ਤੁਸੀਂ ਦੇਖ ਰਹੇ ਜੀ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਜ਼ਿਲ੍ਹਾ ਤਰਨਤਾਰਨ ਦੇ ਮੁਹੱਲਾ ਮੁਰਾਦਪੁਰਾ ਵਿਖੇ ਸਥਿਤ ਧੰਨ ਧੰਨ ਬਾਬਾ ਜੰਡ ਪੀਰ ਜੀ ਵਿਖੇ ਸ਼੍ਰੀ ਸ਼੍ਰੀ 108 ਬਾਬਾ ਨਿਰੰਜਨ ਨਾਥ ਜੀ ਦੀ ਯਾਦ ਦੇ ਵਿੱਚ ਮਾਘੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮੁੱਖ ਸੇਵਾਦਾਰ ਬਾਗੋ ਦਿਲਬਾਗ ਸਿੰਘ ਤੇ ਉਹਨਾਂ ਦੀ ਸੇਵਾ ਸੁਸਾਇਟੀ ਦੇ ਵੱਲੋਂ ਛੇ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਕੀਤੇ ਜਾਂਦੇ ਨੇ ਅਤੇ ਧੀਆਂ ਨੂੰ ਬੈੱਡ, ਅਲਮਾਰੀਆਂ, ਫਰਿੱਜ ਆਦਿ ਦਾਨ ਕੀਤੇ ਗਏ, ਜਿਸ ਦੇ ਵਿੱਚ ਸੇਵਾ ਸੁਸਾਇਟੀ ਦੇ ਵੱਲੋਂ ਬਰਾਤੀਆਂ ਨੂੰ ਧੀਆਂ ਵਾਲੇ ਬਣ ਕੇ ਉਹਨਾਂ ਦਾ ਆਦਰ ਮਾਣ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਾਗੋ ਦਿਲਬਾਗ ਸਿੰਘ ਕੀ ਕਹਿੰਦੇ ਨਜ਼ਰ ਆਏ, ਆਓ ਜਾਣਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦਿਲਬਾਗ ਸਿੰਘ ਜੀ। ਇਹ ਸ਼ਾਦੀਆਂ ਕੀਤੀਆਂ ਵਾ ਬੱਚਿਆਂ ਦੀਆਂ ਭਰਾਵਾਂ ਦੇ ਸਿਰ ਤੇ ਜੀ, ਆ ਜਿੰਨੀ ਮੇਰੀ ਟੀਮ ਆ।
ਤੇ ਕਿਸ ਸਹਿਯੋਗ ਦੇ ਨਾਲ ਕੀਤੀਆਂ ਜਾ ਰਹੀਆਂ?
ਇਹ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਹੀ ਆ, ਨਗਰ ਖੇੜੇ ਦੇ ਸਹਿਯੋਗ ਨਾਲ ਹੀ ਆ।
ਕੀ ਕੀ ਜਿਹੜਾ ਲੜਕੀਆਂ ਨੂੰ ਅੱਜ ਦਾਨ ਕੀਤਾ ਗਿਆ ਤੁਹਾਡੇ?
ਬੈੱਡ ਆ ਜੀ, ਲੰਬਾਰੀਆਂ ਵਾ, ਫਰਿੱਜਾਂ ਵਾ।
ਤੇ ਹੋਰ ਕੀ ਪ੍ਰਬੰਧ ਕੀਤਾ ਗਿਆ?
ਹੋਰ ਬੱਚਿਆਂ ਨੂੰ ਕੱਪੜਿਆਂ ਦੇ ਪ੍ਰਬੰਧ ਕੀਤਾ ਗਿਆ ਜੀ।
ਚਾਹ ਪਾਣੀ ਦਾ, ਰੋਟੀ।
ਚਾਹ ਪਾਣੀ, ਰੋਟੀ ਪਾਣੀ ਦਾ ਜੀ।
ਚਾਹੋਗੇ ਜਿਹੜਾ ਤੁਸੀਂ ਅੱਜ ਬੱਚੀਆਂ ਦੀ ਜਿਹੜੀਆਂ ਤੇ ਛੇ ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ, ਦਾਨ ਕੀਤਾ ਗਿਆ?
ਇਹ ਲੜਕੀਆਂ ਦੀ ਸ਼ਾਦੀ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਹੈ ਦਿਲਬਾਗ ਸਿੰਘ ਬਾਗੋ, ਜੋ ਕਿ ਸਾਡੇ ਪ੍ਰਧਾਨ ਨੇ ਨਿਰੰਜਨ ਨਾਥ ਸਭਾ ਦੇ। ਇਹਨਾਂ ਦੇ ਯੋਗ ਨਾਲ ਪੂਰਾ ਇਹ ਕੰਮ ਹੋ ਰਿਹਾ ਹੈ। ਇਹ ਕੰਮ ਸਾਰਾ ਸਾਡੇ ਜੈ ਬਾਬਾ ਜੰਡ ਪੀਰ ਸਰਕਾਰ, ਉਹਨਾਂ ਦੇ ਗੱਦੀ ਨਸ਼ੀਨ ਧੰਨ ਧੰਨ ਬਾਬਾ ਨਿਰੰਜਨ ਨਾਥ ਜੀ ਅੱਜ ਤੋਂ 35 40 ਸਾਲ ਪਹਿਲਾਂ ਇਸ ਚੀਜ਼ ਦਾ ਵਿਚਾਰ ਕਰਦੇ ਸੀ ਕਿ ਪੰਜਾਂ ਲੜਕੀਆਂ ਦੇ ਸ਼ਾਦੀਆਂ ਕਰਕੇ ਤੇ ਦੁਨੀਆ ਦਾ ਭਲਾ ਕਰੋ ਔਰ ਡੇਰੇ ਵੱਲੋਂ ਭਲਾ ਹੋਣਾ ਚਾਹੀਦਾ। ਇਹ 35 40 ਸਾਲ ਹੀ ਸਾਡੇ ਇਸ ਤਰ੍ਹਾਂ ਲੰਘ ਗਏ ਸੀ। ਇਹ ਸਾਡੇ ਵੀਰ ਦੇ ਸਿਹਰਾ ਬੱਝਣਾ ਸੀ ਦਿਲਬਾਗ ਸਿੰਘ ਬਾਗੋ ਦੇ, ਇਹਨਾਂ ਨੇ ਆਰੰਭ ਸ਼ੁਰੂ ਕੀਤਾ ਜੀ।
ਕੀ ਕਹਿਣਾ ਚਾਹੋਗੇ ਹੋਰ ਲੋਕਾਂ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ? ਜਾਂ ਨਸ਼ੇ ਨਾਲ ਲੋਕ ਜਿਹੜੇ ਆ ਤਲਕ ਹੁੰਦੇ ਜਾ ਰਹੇ ਆ ਨਸ਼ੇ ਨਾਲ ਜ਼ਿਆਦਾ, ਕੀ ਕਹਿਣਾ ਚਾਹੋਗੇ ਲੋਕ, ਸੰਦੇਸ਼ ਕੀ ਦੇਣਾ ਚਾਹੋਗੇ ਜਿੱਦਾਂ ਕੋਈ ਸ਼ਾਦੀਆਂ ਕਰ ਰਿਹਾ ਨੌਜਵਾਨ?
ਸੰਦੇਸ਼ ਸੰਦੇਸ਼ ਮੇਰੇ ਵੱਲੋਂ ਇਹੋ ਹੀ ਆ ਕਿ ਮੈਂ ਔਨ ਆਰਮੀ ਡਿਊਟੀ ਆ, ਫੌਜ ਦੇ ਵਿੱਚ ਮੈਂ ਨੌਕਰੀ ਕਰਦਾ ਨੇ। ਮੈਂ ਇਹ ਉਪਰਾਲੇ ਵਾਸਤੇ ਆਪਣੇ ਪੰਜ ਫੌਜੀਆਂ ਨੂੰ ਤਿਆਰ ਕਰ ਰਿਹਾ ਵਾਂ ਕਿ ਉਹ ਵੀ ਆਪੋ ਆਪਣੇ ਡਿਸਟ੍ਰਿਕਟਾਂ ਦੇ ਵਿੱਚ ਗਰੀਬ ਧੀਆਂ ਭੈਣਾਂ ਦੇ ਵਿਆਹ ਕਰਾਉਣ ਤੇ ਸਾਰੇ ਪੰਜਾਬ ਦਾ ਭਲਾ ਹੋਵੇ। ਸਤਿਗੁਰੂ ਧੰਨ ਬਾਬਾ ਨਿਰੰਜਨ ਨਾਥ ਦੀ ਕਿਰਪਾ ਨਾਲ ਹੀ ਆਲ ਵਰਲਡ ਦੇ ਵਿੱਚ ਹੀ ਭਲਾ ਕਰਨ ਦੀ ਜੁਰਤ ਰੱਖ ਕੇ ਬੈਠੇ ਸਭਾ ਬਣਾ ਕੇ, ਤੇ ਸਾਡੇ ਲਈ ਜੁਰਤ ਹਮੇਸ਼ਾ ਰਹੂਗੀ।
ਤੁਹਾਡੇ ਵੱਲੋਂ ਉਪਰਾਲਾ ਇਹ ਚੱਲਦਾ ਹੀ ਰਹੇਗਾ ਇਸ ਤਰ੍ਹਾਂ?
ਚੱਲਦਾ ਹੀ ਰਹੇਗਾ। ਸਤਿਗੁਰੂ ਚਲਾਉਣ ਵਾਲਾ ਹੈ ਬਾਬਾ ਨਿਰੰਜਨ ਨਾਥ। ਜੈ ਬਾਬਾ ਜੰਡ ਪੀਰ।